ਕੁਲਬੀਰ ਜੀਰਾ ਵੱਲੋਂ ਦੇ ਫਿਰੋਜ਼ਪੁਰ ਦੇ ਵਿੱਚ ਜਦੋਂ ਉਹ ਨਾਮਜ਼ਦਗੀ ਪੱਤਰ ਭਰਾਉਣ ਜਾ ਰਹੇ ਸੀ ਆਪਣੇ ਵਰਕਰਾਂ ਦੇ, ਤਾਂ ਉੱਥੇ ਗੋਲੀ ਵੀ ਚੱਲ ਗਈ ਤੇ ਉਹਨਾਂ ਦੇ ਵਰਕਰਾਂ ਤੋਂ ਫਾਈਲਾਂ ਖੋਹ ਲਈਆਂ ਗਈਆਂ ਤੇ ਪਥਰਾਅ ਕੀਤਾ ਗਿਆ ਤੇ ਆਮ ਆਦਮੀ ਪਾਰਟੀ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ।
ਰੌਲੇ ਉੱਥੇ ਪਏ ਨੇ ਜਿੱਥੇ ਸਿਆਸੀ ਦਖਲਅੰਦਾਜ਼ੀਆਂ ਨੇ। ਮੈਨੂੰ ਕਹਿਣ 'ਚ ਹੋਈ ਕੋਈ ਹਰਜ ਨਹੀਂ, ਇੱਥੇ ਦੋਸ਼ ਲੱਗ ਰਹੇ ਨੇ। ਇਹਨਾਂ ਨੇ ਸਾਰਾ ਕੁਝ ਵਿਧਾਇਕਾਂ ਤੇ ਛੱਡਤਾ। ਆ ਪੰਚਾਇਤੀ ਮਹਿਕਮੇ ਦੇ ਛੋਟੇ ਤੋਂ ਲੈ ਕੇ ਵੱਡੇ ਅਧਿਕਾਰੀ ਤਾਂ ਸਿਰਫ ਗਾਲਾਂ ਖਾਣ ਜੋਗੇ ਰਹਿ ਗਏ, ਤੇ ਜਿਹੜਾ ਮਾਲ ਪੱਤਾ ਹੈ ਉਹਦਾ ਦੋਸ਼ ਲੱਗਦਾ ਹੈ ਕਿ ਉਹ ਸਰਕਾਰੀ ਐਮਐਲਏ, ਉਹਨਾਂ ਤੇ ਦੋਸ਼ ਲੱਗਦਾ, ਪਤਾ ਨਹੀਂ ਕੀਤਾ ਕਿ ਨਹੀਂ ਕੀਤਾ ਜਾਂ ਐਵੇਂ ਲੰਗੋਟਾ ਡਾਕੀ ਹੈ। ਕਹਿੰਦੇ ਜੀਰਾ ਦੇ ਮੌਨ ਚੌਕ ਦੇ ਨਜ਼ਦੀਕ ਸੀਨੀਅਰ ਸੈਕੰਡਰੀ ਸਕੂਲ ਵੱਲ ਜਾ ਰਹੇ ਸੀ ਕਿ ਦੂਜੀ ਪਾਰਟੀ ਆਮ ਪਾਰਟੀ ਵਾਲੇ ਆ ਗਏ, ਆਪਸ ਵਿੱਚ ਦੀ ਇੱਟਾਂ ਵੱਟੇ ਚੱਲੇ, ਜਦੋਜਹਿਦ ਹੋਈ, ਪੁਲਿਸ ਨੂੰ ਦਖਲ ਦੇਣਾ ਪਿਆ। ਇਹ ਚੀਜ਼ਾਂ ਤਮਾਮ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਕੁਲਬੀਰ ਜੀਰਾ ਵੀ ਜ਼ਖਮੀ ਹੋ ਗਏ ਨੇ। ਮੈਂਬਰ ਪਾਰਲੀਮੈਂਟ ਤੇ ਸਾਬਕਾ ਡਿਪਟੀ ਮੁੱਖ ਮੰਤਰੀ Sukhjinder Singh Randhawa, ਵਿਰੋਧੀ ਧਿਰ ਦੇ ਆਗੂ Partap Singh Bajwa, ਇਸੇ ਤਰ੍ਹਾਂ Barinder Pahra, Tirapt Rajinder Singh Bajwa ਤੇ ਹੋਰ ਬਹੁਤ ਸਾਰੇ ਆਗੂ ਡੀਸੀ ਦਫ਼ਤਰ ਗੁਰਦਾਸਪੁਰ ਦੇ ਵਿੱਚ ਇਹਨਾਂ ਦੀ ਬਹਿਸ ਹੋਈ ਹੈ। ਬਹਿਸ ਵੀ ਖਾਸੀ ਤੂ ਤੂ ਮੈਂ ਮੈਂ ਤੱਕ ਹੋਈ ਹੈ। ਸਖਤ ਤੋਂ ਸਖਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਇੱਕ ਆਗੂ ਨੇ ਤਾਂ ਸਿੱਧਾ ਕਹਿਤਾ ਡਿਪਟੀ ਕਮਿਸ਼ਨਰ ਨੂੰ ਕਿ ਤੁਸੀਂ ਤਾਂ ਕਰਪਟ ਹੋ, ਭ੍ਰਿਸ਼ਟ ਹੋ, ਮੈਂ ਦੋਸ਼ ਲਾਉਣਾ, ਮੇਰੇ ਕਰੋ ਮੇਰੇ ਤੇ ਪਰਚਾ। ਜਦੋਂ ਸ਼ਰੇਆਮ ਇਹ ਚੀਜ਼ਾਂ ਉੱਠਣ ਲੱਗ ਜਾਣ ਤਾਂ ਜ਼ਿੰਮੇਵਾਰੀ ਤਾਂ ਫਿਰ ਸਰਕਾਰ ਦੀ ਬਣਦੀ ਆ ਨਾ।
ਗੁਰਦਾਸਪੁਰ ਦੇ ਵਿੱਚ ਇੱਕ ਸਰਪੰਚ ਵੱਲੋਂ ਜਿੱਥੇ ਅਨਾਉਂਸਮੈਂਟ ਕੀਤੀ ਗਈ ਸੀ ਗੁਰਦੁਆਰੇ ਦੇ ਵਿੱਚ ਮੈਂ ਦੋ ਕਰੋੜ ਦੀ ਬੋਲੀ ਲਾਣਾ, ਮੈਨੂੰ ਸਰਪੰਚ ਬਣਾ ਦਿੱਤਾ ਜਾਵੇ, ਤੇ ਹੁਣ ਗੁਰਦਾਸਪੁਰ ਦੇ ਡੀਸੀ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਜਾਂਚ ਦੇ ਵੀ ਕੀ ਮਾਮਲਾ ਹੈ ਤੇ ਸਾਰੀ ਦੇਖਿਆ ਜਾਵੇ ਵੀ ਦਿੱਤੇ ਨੇ ਪੈਸੇ, ਕੀ ਚੱਕਰ ਹੈ ਜੀ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਉੱਥੇ ਹੀ ਅੱਜ ਕਾਫੀ ਰੌਲਾ ਰੱਪਾ ਦੇਖਣ ਨੂੰ ਮਿਲਿਆ, ਜਿੱਥੇ ਕਾਂਗਰਸ ਵਰਕਰ ਜਦੋਂ ਨਾਮਜ਼ਦਗੀ ਪੱਤਰ ਭਰਨ ਜਾ ਰਹੇ ਸੀ ਤਾਂ ਉਹਨਾਂ ਦੇ ਹੱਥੋਂ ਪੇਪਰ ਖੋਹ ਲਏ ਗਏ ਤੇ ਦੂਜੇ ਪਾਸੇ ਨਾਲ ਕਾਂਗਰਸ ਦੇ ਲੀਡਰ ਵੀ ਸੀਗੇ ਜੀ। ਜਿਵੇਂ ਕੁਲਬੀਰ ਜੀਰਾ ਵੱਲੋਂ ਦੇ ਫਿਰੋਜ਼ਪੁਰ ਦੇ ਵਿੱਚ ਜਦੋਂ ਉਹ ਨਾਮਜ਼ਦਗੀ ਪੱਤਰ ਭਰਾਉਣ ਜਾ ਰਹੇ ਸੀ ਆਪਣੇ ਵਰਕਰਾਂ ਦੇ, ਤਾਂ ਉੱਥੇ ਗੋਲੀ ਵੀ ਚੱਲ ਗਈ ਤੇ ਉਹਨਾਂ ਦੇ ਵਰਕਰਾਂ ਤੋਂ ਫਾਈਲਾਂ ਖੋਹ ਲਈਆਂ ਗਈਆਂ ਤੇ ਪਥਰਾਅ ਕੀਤਾ ਗਿਆ ਤੇ ਆਮ ਆਦਮੀ ਪਾਰਟੀ ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਨੇ।
ਦੇਖੋ, ਮੇਰਾ ਖਿਆਲ ਜਿਹੜਾ ਆਮ ਤੌਰ ਤੇ ਪੁਰਾਣਾ ਅਸੀਂ ਦੇਖਦੇ ਹੁੰਦੇ ਸੀ ਚੋਣ ਕਰਾਉਣ ਵਾਲਾ ਅਮਲਾ ਸ਼ਾਮ ਨੂੰ ਪਿੰਡ ਚ ਆਉਂਦਾ, ਦੁਪਹਿਰੇ ਜੇ ਆ ਜਾਂਦੇ ਕਿ ਆਹ ਚੋਣ ਨਿਸ਼ਾਨ ਨੇ, ਬੰਦੇ ਕਾਗਜ਼ ਭਰ ਦਿੰਦੇ, ਘੰਟਾ ਕੁ ਪੜਤਾਲ ਹੋ ਜਾਂਦੀ, ਉਦੋਂ ਬਾਅਦ ਘੰਟਾ ਕੁ ਦੇ ਦਿੱਤਾ ਜਾਂਦਾ ਕਿ ਤੁਸੀਂ ਭਾਈ ਜੀ ਨੇ ਕਾਗਜ਼ ਚੱਕਣਾ ਚੱਕ ਲਓ
ਜੀ।
ਫਿਰ ਜਿਹੜਾ ਉੱਥੇ ਅਮਲਾ ਹੁੰਦਾ ਸੀ ਸਾਰਿਆਂ ਨੂੰ ਇਕੱਠੇ ਕਰਕੇ ਕਹਿ ਜਾਂਦਾ ਵੀ ਹੁਣ ਜਿਹਨੇ ਕਾਗਜ਼ ਨਹੀਂ ਚੱਕਣਾ ਤਾਂ ਆਪਾਂ ਚੋਣ ਨਿਸ਼ਾਨ ਦੇ ਦਈਏ। ਉਹ ਕਹਿੰਦੇ ਜੀ ਦੇ ਦਿਓ। ਆਮ ਤੌਰ ਤੇ ਪੰਜਵੀਂ ਛੇਵੀਂ ਦਾ ਕੋਈ ਬੱਚਾ ਲੈ ਆਉਂਦੇ
ਜੀ,
ਉੱਥੇ ਪੀਪੇ 'ਚ ਪਰਚੀਆਂ ਪਾ ਲੈਂਦੇ। ਪਹਿਲਾ ਕੌਣ ਹੈ ਜੀ? ਉਜਾਗਰ ਸਿਉਂ, ਆਓ ਜੀ, ਲੈ ਬੇਟਾ ਚੱਕ ਪਰਚੀ ਇਹਨਾਂ ਦੀ। ਉਹ ਵਿੱਚੋਂ ਕੱਢਦਾ, ਰੇਡੀਓ ਹੈ ਜੀ, ਲੈ ਵੀ ਚੰਦ ਸਿਆਂ ਤੇਰਾ ਜਿਹੜਾ ਚੋਣ ਨਿਸ਼ਾਨਾ ਰੇਡੀਓ, ਫੜ ਆਪਦੀ ਪਰਚੀ। ਉਹ ਉੱਥੇ ਨਾਲ ਰਜਿਸਟਰ ਚੱਲ। ਦੂਜਾ ਆ ਗਿਆ, ਕੌਣ ਹੈ ਜੀ? ਮਕੰਦ ਸਿਉਂ ਜਾਂ ਆੜੇ ਵਾਲਾ ਅਮਰਜੀਤ ਸਿਉਂ, ਚੱਕ ਬੇਟਾ ਪਰਚੀ, ਚੱਕ ਲਿਆ ਜੀ। ਕਹੀ ਹੈ ਜੀ, ਲਓ ਜੀ ਕਹੀ ਲਓ। ਉਹ ਨਾਲ ਦੀ ਨਾਲ ਬੰਦੇ ਸ਼ਹਿਰ ਨੂੰ ਭੱਜਦੇ ਤੇ ਚੋਣ ਨਿਸ਼ਾਨ ਦੀ ਫੋਟੋ ਸਟੇਟਾਂ ਕਰਾ ਕੇ ਲਿਆਉਂਦੇ
ਜੀ।
ਕਈ ਕਈ ਫੋਟੋ ਸਟੇਟਾਂ ਹੋ ਜਾਂਦੀਆਂ। ਉਹ ਫੋਟੋ ਸਟੇਟ ਵਾਲਿਆਂ ਦੇ ਵੀ ਚੰਗੇ ਰੰਗ ਬੰਨ੍ਹਦੇ। ਉਹਨਾਂ ਦਿਨਾਂ ਦੇ ਵਿੱਚ ਦੋ ਰੁਪਏ ਪ੍ਰਤੀ ਕਾਪੀ ਲੈਂਦੇ। ਬਾਅਦ ਦੇ ਵਿੱਚ ਉਹ ਕਹਿੰਦੇ ਵੀ ਚਲੋ ਜੇ ਇਕੱਠਾ ਹੈਗਾ ਤੇਰਾ ਕੰਮ, ਸੌ ਪਰਚਾ ਇਕੱਠਾ ਹੈ, ਤੂੰ ਡੇਢ ਦੇ ਦੇ, ਇਸ ਤਰ੍ਹਾਂ ਕਰ ਲੈਂਦੇ। ਹੁਣ ਜਿਹੜਾ ਇਹ ਨਵਾਂ ਕੰਮ ਚੱਲ ਪਿਆ, ਇੰਨੇ ਰਾਖਵਾਂਕਰਨ ਕਰੋ, ਇੰਨਾ ਆਹ ਕਰੋ, ਇੰਨਾ ਆਹ ਕਰੋ, ਇੰਨਾ ਫਲਾਨਾ ਕਰੋ, ਇੱਕ ਢਿਮਕਾ ਕਰੋ। ਮੈਨੂੰ ਯਾਦ ਆ ਉੱਨੀ ਸੌ ਅਠਾਨਵੇਂ ਦੇ ਵਿੱਚ ਜਦੋਂ ਔਰਤਾਂ ਪਿੰਡ ਸਰਪੰਚੀ ਦੇ ਵਿੱਚ ਆਈਆਂ, ਮੈਂ ਇੱਕ ਖਬਰ ਕੀਤੀ, ਉਹ ਸਾਡੇ ਅਜੀਤ ਅਖਬਾਰ ਨੇ ਪਹਿਲੇ ਸਫੇ ਤੇ ਲਾਈ। ਮੈਂ ਉਹਨਾਂ ਸਰਪੰਚਾਂ ਦੀ ਕੀਤੀ ਜਿਹੜੀਆਂ ਔਰਤਾਂ ਸੀ, ਵੀ ਠੰਡੇ ਕਮਰਿਆਂ 'ਚ ਬਹਿ ਕੇ ਤੁਸੀਂ ਫੈਸਲਾ ਤਾਂ ਕਰਤਾ। ਆਪ ਨਾਲ ਆਪਣੇ ਇੱਕ ਖੇੜਾ ਜੱਟਾਂ ਪਿੰਡ ਦੀ ਸਰਪੰਚ ਬਣੀ, ਉਹ ਮਾਤਾ ਜੀ ਪੰਜ ਸੱਤ ਘਰਾਂ ਦਾ ਗੋਹਾ ਕੂੜਾ ਕਰਦੇ ਸੀ
ਜੀ।
ਇੱਕ ਹੋਰ ਔਰਤ ਦੀ ਮੈਂ ਲੱਭੀ, ਉਹਨਾਂ ਦਾ ਘਰ ਵਾਲਾ ਤਸਲੇ ਵੇਚਦਾ ਸੀ। ਉਹਨੂੰ ਮੈਂ ਪੁੱਛਿਆ ਵੀ ਕਿਵੇਂ? ਉਹ ਕਹਿੰਦਾ ਜੀ ਜਿਹਦੇ ਚੌਂਕੀ ਵਾਲੇ ਸਵੇਰੇ ਬੁਲਾ ਲੈਂਦੇ ਆ ਸਰਪੰਚ ਨੂੰ, ਮੇਰੀ ਤਾਂ ਦਿਹਾੜੀ ਵੀ ਮਰ ਜਾਂਦੀ ਹੈ। ਜੇ ਮੈਂ ਪਿੰਡਾਂ 'ਚ ਜਾਵਾਂਗਾ, ਚਾਰ ਤਸਲੇ ਵੇਚ ਕੇ ਆਵਾਂਗਾ, ਮੇਰਾ ਘਰ ਤਾਂ ਤਾਂ ਚੱਲਣਾ। ਇਹ ਫੈਸਲੇ ਠੰਡੇ ਕਮਰਿਆਂ 'ਚ ਕੀਤੇ। ਹੁਣ ਸਰਕਾਰ ਨੇ ਜੇ ਚਾਹਿਆ ਸੀ ਵੀ ਅਸੀਂ ਆਹ ਰਾਖਵਾਂਕਰਨ ਐਸ ਨੀਤੀ ਤਹਿਤ ਕਰਾਂਗੇ, ਸਾਰੀਆਂ ਰਾਜਸੀ ਪਾਰਟੀਆਂ ਨੂੰ ਇਕੱਠਾ ਕਰ ਲੈਂਦੇ, ਕਿ ਆਹ ਫਾਰਮੂਲਾ ਜਿਹੜਾ ਪਹਿਲਾਂ ਜਨਰਲ ਹੈ ਉਹ ਔਰਤ ਰਿਜ਼ਰਵ ਹੋ ਜਾਊਗਾ। ਇੱਕ ਕ੍ਰਾਈਟੇਰੀਆ ਸਾਂਝਾ ਬਣਾ ਦਿੰਦੇ ਜਿਹੜਾ ਸਾਰਿਆਂ ਨੂੰ ਹੁੰਦਾ ਕਿ ਜਿੱਥੇ ਮੇਰੇ ਜਨਰਲ ਆ ਉੱਥੇ ਭਾਈ ਮੇਰੇ ਅਗਲਾ ਜਿਹੜਾ ਹੈਗਾ ਉਹ ਔਰਤ ਆਏਗੀ। ਜੇ ਔਰਤ ਹੈਗੀ ਤਾਂ ਉਹ ਅਨੁਸੂਚਿਤ ਜਾਤੀ ਜਾਂ ਪਛੜੀ ਸ਼੍ਰੇਣੀ ਦੀ ਔਰਤ ਆਏਗੀ।
ਜੀ।
ਇਹ ਫਾਰਮੂਲਾ ਸਾਰਿਆਂ ਵਾਸਤੇ ਹੁੰਦਾ। ਫਾਰਮੂਲਾ ਜਾਰੀ ਕਰ ਦਿੰਦੇ ਵੀ ਆਹ ਫਾਰਮੂਲੇ ਤਹਿਤ ਅਸੀਂ ਇਹ ਸੀਟਾਂ ਰਿਜ਼ਰਵ ਕਰਨੀਆਂ ਨੇ ਜਾਂ ਜਨਰਲ ਕਰਨੀਆਂ ਨੇ। ਉਦੋਂ ਬਾਅਦ ਹਰੇਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਆਪੋ ਆਪਣੇ ਇਲਾਕਿਆਂ ਦਾ ਜਾਰੀ ਕਰ ਦਿੰਦੇ ਕਿ ਭਾਈ ਆ ਆ ਅਸੀਂ ਇਸ ਫਾਰਮੂਲੇ ਦੇ ਮੁਤਾਬਕ ਜਿਹੜਾ ਅਸੀਂ ਲਾਗੂ ਕੀਤਾ, ਆ ਲੋਕ ਉਹਦੇ 'ਚ ਸੀਟਾਂ ਜਿਹੜੀਆਂ ਨੇ ਉਹ ਜਨਰਲ ਹੋ ਗਈਆਂ, ਆਹ ਰਾਖਵੀਆਂ ਹੋ ਗਈਆਂ, ਆਹ ਔਰਤਾਂ ਵਾਸਤੇ ਨੇ, ਅਨੁਸੂਚਿਤ ਜਾਤੀ, ਪਛੜੀਆਂ ਸ਼੍ਰੇਣੀਆਂ ਵਗੈਰਾ ਵਗੈਰਾ। ਉਹ ਛੱਡ ਕੇ ਕਹਿ ਦਿੰਦੇ ਵੀ ਜੇ ਕਿਸੇ ਨੂੰ ਇਹਦੇ ਤੇ ਇਤਰਾਜ਼ ਹੈ ਉਹ ਇਤਰਾਜ਼ ਦਿਓ ਜੀ। ਉਹਦੇ ਵਾਸਤੇ ਸਮਾਂ ਰੱਖ ਦਿੰਦੇ ਫੇਰ ਇੱਕ ਜਾਂ ਦੋ ਦਿਨ ਦਾ ਕਿ ਤੁਸੀਂ ਇਤਰਾਜ਼ ਦੇਤੇ ਜੀ, ਉਹਨੂੰ ਵੈਰੀਫਾਈ ਕੀਤਾ ਜਾਂਦਾ, ਜੇ ਉਹ ਸਹੀ ਹੈ ਤਾਂ ਉਹਦਾ ਬਦਲਵਾਂ ਹੱਲ ਕੱਢਿਆ ਜਾਂਦਾ, ਜੇ ਨਹੀਂ ਸਹੀ ਉਹਦਾ ਜੋ ਵੀ ਓਬਜੈਕਸ਼ਨ ਸਹੀ ਨਹੀਂ ਤਾਂ ਐਜ it is ਰਹੂਗਾ।
ਜੀ,
ਇਹ ਕੁਝ ਹੋਇਆ ਨਹੀਂ। ਕਈ ਥਾਵਾਂ ਦੇ ਉੱਤੇ ਜਿੱਥੋਂ ਡਿਪਟੀ ਕਮਿਸ਼ਨਰਾਂ ਨੇ ਬੜੀ ਮਿਹਨਤ ਕੀਤੀ ਹੈ, ਉਹਨਾਂ ਨੇ ਉਹ ਫਾਰਮੂਲੇ ਕਾਫੀ ਹੱਦ ਤੱਕ ਸਹੀ ਰੱਖੇ। ਕਈ ਇਹੋ ਜਿਹੇ ਜ਼ਿਲ੍ਹੇ ਨੇ ਜਿੱਥੇ ਨੱਬੇ ਤੋਂ ਪਚਾਨਵੇਂ ਪਰਸੈਂਟ ਰੌਲਾ ਨਹੀਂ ਪਏ। ਰੌਲੇ ਉੱਥੇ ਪਏ ਨੇ ਜਿੱਥੇ ਸਿਆਸੀ ਦਖਲਅੰਦਾਜ਼ੀਆਂ ਨੇ। ਮੈਨੂੰ ਕਹਿਣ 'ਚ ਹੋਈ ਕੋਈ ਹਰਜ ਨਹੀਂ, ਇੱਥੇ ਦੋਸ਼ ਲੱਗ ਰਹੇ ਨੇ, ਇਹਨਾਂ ਨੇ ਸਾਰਾ ਕੁਝ ਵਿਧਾਇਕਾਂ ਤੇ ਛੱਡਤਾ। ਆ ਪੰਚਾਇਤੀ ਮਹਿਕਮੇ ਦੇ ਛੋਟੇ ਤੋਂ ਲੈ ਕੇ ਵੱਡੇ ਅਧਿਕਾਰੀ ਦਾ ਸਿਰਫ ਗਾਲਾਂ ਖਾਣ ਜੋਗੇ ਰਹਿ ਗਏ, ਤੇ ਜਿਹੜਾ ਮਾਲ ਪੱਤਾ ਹੈ ਉਹਦਾ ਦੋਸ਼ ਲੱਗਦਾ ਹੈ ਕਿ ਉਹ ਸਰਕਾਰੀ ਐਮਐਲਏ ਉਹਨਾਂ ਤੇ ਦੋਸ਼ ਲੱਗਦਾ, ਪਤਾ ਨਹੀਂ ਕੀਤਾ ਕਿ ਨਹੀਂ ਕੀਤਾ, ਜਾਂ ਐਵੇਂ ਲੰਗੋਟਾ ਡਾਕ ਹੀ ਹੈ। ਇਹ ਇਲਜ਼ਾਮ ਲੱਗ ਗਏ ਹੈ, ਇਹ ਤਾਂ ਉਹ ਜਾਣਨ ਉਹਨਾਂ ਨੇ ਕੀਤਾ ਜਾਂ ਨਹੀਂ ਕੀਤਾ, ਪਰ ਚਰਚਾ ਚੱਲ ਰਹੀ ਹੈ ਕਿ ਆਹ ਕੁਛ ਹੋਇਆ, ਫਲਾਨਾ ਉਹਨੇ ਰਾਖਵਾਂ ਕਰਾਤਾ, ਆਹ ਕਰਾਤਾ, ਆਹ ਕਰਾਤਾ, ਆਹ ਕਰਾਤਾ। ਇਹ ਇੰਨਾ ਰੌਲਾ ਪਾਉਣ ਦੀ ਲੋੜ ਨਹੀਂ ਸੀ। ਪਹਿਲਾਂ ਤਾਂ ਤੁਸੀਂ ਕਰਾਈਆਂ ਨਾ ਅਗਸਤ ਦੇ ਵਿੱਚ, ਤੁਸੀਂ ਪਿਛਲੇ ਸਾਲ ਰੱਦ ਕਰਤੀਆਂ। ਇਹ ਤਾਂ ਜਦੋਂ ਹਾਈ ਕੋਰਟ ਨੇ ਡੰਡਾ ਚੱਕਿਆ ਤੇ ਫਿਰ ਫਿਰ ਕਈ ਚੀਜ਼ਾਂ ਹਾਈ ਕੋਰਟ ਦੇ ਵਿਹੜੇ 'ਚ ਚਲੀਆਂ ਗਈਆਂ। ਕੀ ਇਹ ਮਾਮਲਾ ਅਜੇ ਉੱਥੇ ਨਿਬੜ ਜੇਗਾ ਜਾਂ ਨਹੀਂ? ਹੁਣ ਇਹ ਸਾਰੇ ਦਾ ਸਾਰਾ ਮਾਮਲਾ, ਜਿਵੇਂ ਤੁਸੀਂ ਕੁਲਵੀਰ ਜੀਰਾ ਸਾਹਿਬ ਵਾਲੀ ਗੱਲ ਕੀਤੀ ਹੈ, ਸਾਬਕਾ ਐਮਐਲਏ ਆ, ਦੋ ਧੜਿਆਂ 'ਚ ਲੜਾਈ ਹੋ ਗਈ, ਇੱਟਾਂ ਵੱਟੇ ਚੱਲ ਗਏ, ਗੋਲੀਆਂ ਚੱਲ ਗਈਆਂ। ਇਸੇ ਤਰ੍ਹਾਂ ਮੈਂਬਰ ਪਾਰਲੀਮੈਂਟ ਤੇ ਸਾਬਕਾ ਡਿਪਟੀ ਮੁੱਖ ਮੰਤਰੀ Sukhjinder Singh Randhawa, ਵਿਰੋਧੀ ਧਿਰ ਦੇ ਆਗੂ Partap Singh Bajwa, ਇਸੇ ਤਰ੍ਹਾਂ Barinder Pahra, Tirapt Rajinder Singh Bajwa ਤੇ ਹੋਰ ਬਹੁਤ ਸਾਰੇ ਆਗੂ ਡੀਸੀ ਦਫ਼ਤਰ ਗੁਰਦਾਸਪੁਰ ਦੇ ਵਿੱਚ ਇਹਨਾਂ ਦੀ ਬਹਿਸ ਹੋਈ ਹੈ। ਬਹਿਸ ਵੀ ਖਾਸੀ ਤੂ ਤੂ ਮੈਂ ਮੈਂ ਤੱਕ ਹੋਈ ਹੈ। ਸਖਤ ਤੋਂ ਸਖਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਇੱਕ ਆਗੂ ਨੇ ਤਾਂ ਸਿੱਧਾ ਕਹਿਤਾ ਡਿਪਟੀ ਕਮਿਸ਼ਨਰ ਨੂੰ ਕਿ ਤੁਸੀਂ ਤਾਂ ਕਰਪਟ ਹੋ, ਭ੍ਰਿਸ਼ਟ ਹੋ, ਮੈਂ ਦੋਸ਼ ਲਾਉਣਾ, ਮੇਰੇ ਕਰੋ ਮੇਰੇ ਤੇ ਪਰਚਾ। ਜਦੋਂ ਸ਼ਰੇਆਮ ਇਹ ਚੀਜ਼ਾਂ ਉੱਠਣ ਲੱਗ ਜਾਣ ਤਾਂ ਜ਼ਿੰਮੇਵਾਰੀ ਤਾਂ ਪਰ ਸਰਕਾਰ ਦੀ ਬਣਦੀ ਆ ਨਾ। ਸਰਕਾਰ ਕੋਈ ਕੰਮ ਕਰੇ ਤੇ ਇਹ ਚੀਜ਼ਾਂ ਮੈਂ ਸਮਝਦਾ ਕਿ ਬਹੁਤ ਵੱਡੀਆਂ ਨੇ, ਇਹਨਾਂ ਤੇ ਕੋਈ ਨਾ ਕੋਈ ਪੜਤਾਲ ਕਰਕੇ ਜਾਣਾ ਚਾਹੀਦਾ ਹੈ। ਤੇ ਜਿਹੜਾ ਉਹ ਮਾਹੌਲ ਬਣਿਆ, ਕਹਿੰਦੇ ਜੀਰਾ ਦੇ ਮੌਨ ਚੌਕ ਦੇ ਨਜ਼ਦੀਕ ਸੀਨੀਅਰ ਸੈਕੰਡਰੀ ਸਕੂਲ ਵੱਲ ਜਾ ਰਹੇ ਸੀ ਕਿ ਦੂਜੀ ਪਾਰਟੀ ਆਮ ਪਾਰਟੀ ਵਾਲੇ ਆ ਗਏ, ਆਪਸ ਵਿੱਚ ਦੀ ਇੱਟਾਂ ਵੱਟੇ ਚੱਲੇ, ਜਦੋਜਹਿਦ ਹੋਈ, ਪੁਲਿਸ ਨੂੰ ਦਖਲ ਦੇਣਾ ਪਿਆ। ਇਹ ਚੀਜ਼ਾਂ ਤਮਾਮ ਉਹਦੇ ਵਿੱਚ ਪਤਾ ਲੱਗਿਆ ਕਿ ਇਹ ਕੁਲਵੀਰ ਜੀਰਾ ਵੀ ਜ਼ਖਮੀ ਹੋ ਗਏ ਨੇ। ਕੋਈ ਵਾਜਬ ਸਿੱਟਾ ਕੋਈ ਮਿਲ ਬੈਠ ਕੇ, ਪਾਰਟੀਆਂ ਤਾਂ ਉਹੀ ਨੇ, ਇਹਨਾਂ ਦੇ ਵਿੱਚ ਕਈ ਵਾਰ ਇਹ ਦੁਸ਼ਮਣੀਆਂ ਇੱਥੋਂ ਤੱਕ ਵੱਧ ਜਾਂਦੀਆਂ ਨੇ ਕਿ ਕਈ ਪੀੜ੍ਹੀਆਂ ਤੱਕ ਚੱਲਦੀਆਂ ਰਹਿੰਦੀਆਂ ਨੇ ਬਿੱਟੂ ਜੀ।
ਜੀ।
ਸੋ ਬਿਹਤਰ ਇਹ ਹੈ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ ਨੇ ਤੇ ਇੱਕ ਨਵਾਂ ਕੰਮ ਚੱਲ ਪਿਆ ਇੱਕ ਤੀ ਬੋਲੀਆਂ ਲਾਉਣ ਦਾ, ਜਿਹੜਾ ਕਿ ਲੋਕਤੰਤਰ ਪ੍ਰਣਾਲੀ ਦਾ ਕਤਲ ਹੈ। ਫਿਰ ਤਾਂ ਧਨਾੜ ਲੈ ਜਾਣਗੇ ਜਿਨ੍ਹਾਂ ਲੋਕਾਂ ਦੇ ਜਿਹੜੇ ਆ ਰਾਖਵੇਂਕਰਨ ਕੀਤੇ ਆ, ਇਹ ਇਸੇ ਕਰਕੇ ਕੀਤੇ ਸੀ ਜੀ ਕਿ ਯਾਰ ਜਿਹੜੇ ਉਹ ਲੋਕ ਨੇ ਉਹ ਵੀ ਆ ਜਾਣ। ਨੱਬੇ ਪਰਸੈਂਟ ਜਿੰਨੀਆਂ ਔਰਤਾਂ ਇੱਥੇ ਸਰਪੰਚ ਪੰਚ ਬਣ ਰਹੀਆਂ ਨੇ, ਕੰਮ ਉਹਨਾਂ ਦੇ ਘਰ ਵਾਲੇ ਕਰਦੇ ਆ। ਕਈ ਤਾਂ ਮੋਹਰ ਵੀ ਜੇਬ 'ਚ ਲੈ ਕੇ ਫਿਰਦੇ ਰਹਿੰਦੇ ਆ। ਆਪ ਹੀ ਕੀਨੋ ਹੈ, ਮਹਿੰਦਰ ਕੌਰ ਹੈ, ਆਪ ਹੀ ਲਿਖ ਦੇਣਗੇ ਮਹਿੰਦਰ ਕੌਰ, ਆ ਫੜ ਯਾਰ। ਸੋ ਇਹ ਚੀਜ਼ ਅਸਲ ਉਦੋਂ ਆਵੇਗੀ ਜਦੋਂ ਪੜ੍ਹੇ ਲਿਖੇ ਸਾਖਰਤਾ ਆਏਗੀ। ਔਰ ਕੀ ਜਿਹੜੇ ਇਹਦੇ ਵਾਸਤੇ ਉਸ ਗੱਲ ਤੇ ਕੋਈ ਰਾਜਸੀ ਪਾਰਟੀ ਵਾਲਾ ਨਹੀਂ ਆਉਂਦਾ ਕਿ ਸਰਪੰਚ ਵਾਸਤੇ ਘੱਟੋ ਘੱਟ ਯੋਗਤਾ ਦਸਵੀਂ ਤਾਂ ਹੋਵੇ, ਅਵਲ ਤਾਂ ਇਸ ਤੋਂ ਜ਼ਿਆਦਾ, ਇਧਰ ਕੋਈ ਨਹੀਂ ਜਾਂਦਾ। ਫਿਰ ਪੰਚਾਇਤ ਸੈਕਟਰੀ ਜੋ ਦਸਤਖਤ ਕਰਾਈ ਜਾਂਦੇ ਨੇ, ਮੈਨੂੰ ਯਾਦ ਹੈ ਪੁਰਾਣਾ ਇੱਕ ਨਾਟਕ ਹੁੰਦਾ ਸੀਗਾ, ਉਹਦੇ ਵਿੱਚ ਜ਼ਿਮੀਂਦਾਰ ਨੂੰ ਕਿਵੇਂ ਇਹ ਸਾਹੂਕਾਰ ਲੁੱਟਦੇ ਸੀ। ਕਹਿੰਦਾ ਚਾਚਾ ਗੱਲ ਸੁਣ ਲੈ, ਕਹਿੰਦਾ ਪਰਸੋਂ ਤੂੰ ਲੈ ਗਿਆ ਸੀ ਚਾਹ ਗੁੜ ਦੋ ਸੌ ਰੁਪਈਏ ਦਾ, ਤੇ ਦੋ ਦਿਨ ਪਹਿਲਾਂ ਆਪਣੀ ਸਰਦਾਰਨੀ ਗੁੜ ਚਾਹ ਲੈ ਗਈ ਸੀ ਦੋ ਸੌ ਰੁਪਏ ਦਾ। ਉਹ ਕਹਿੰਦਾ ਲੈ ਗਏ ਹੋਣਗੇ। ਲੈ ਫਿਰ ਗੱਲ ਸੁਣ ਲਾ, ਤੇਰਾਂ ਤੀਆ ਉਣਹੱਤਰ, ਪੰਜ ਸੱਤ ਤੈਨੂੰ ਛੱਡ ਤੇ ਹੋ ਗਏ ਪਝੱਤਰ। ਐਂ ਲੁੱਟੀ ਜਾਂਦੇ ਸੀ। ਜਾਗਰੂਕਤਾ ਆਈ ਹੈ, ਸਾਰਾ ਕੁਛ ਹੈ। ਜਿੱਥੇ ਜਿੱਥੇ ਸਰਪੰਚ ਜਾਗਰੂਕ ਨੇ ਤੇ ਸੇਵਾ ਕਰਨੀ ਚਾਹੁੰਦੇ ਨੇ, ਮੈਂ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਦੇਖਿਆ, ਸ਼ਹਿਰ ਤੋਂ ਵੀ ਵਧੀਆ ਉਹਨਾਂ ਨੇ ਆਪਣੇ ਪਿੰਡ ਸਵਾਰੇ ਨੇ। ਸਟਰੀਟ ਲਾਈਟ ਦਾ ਪ੍ਰਬੰਧ ਹੈ, ਛੱਪੜਾਂ ਨੂੰ ਸੁੰਦਰ ਬਣਾ ਕੇ ਸੈਰਗਾਹਾਂ ਬਣਾਈਆਂ ਨੇ। ਉਹਨਾਂ ਸ਼ਹਿਰ ਨਹੀਂ ਜਿੰਨਾ ਪਿੰਡਾਂ ਦੇ ਲੋਕ ਉੱਥੇ ਸੈਰ ਕਰਦੇ ਆ।
ਜੀ। ਸੋ ਦੂਜੇ ਪਾਸੇ ਗੁਰਦਾਸਪੁਰ ਦੇ ਵਿੱਚ ਇੱਕ ਸਰਪੰਚ ਵੱਲੋਂ ਜਿੱਥੇ ਅਨਾਉਂਸਮੈਂਟ ਕੀਤੀ ਗਈ ਸੀ ਗੁਰਦੁਆਰੇ ਦੇ ਵਿੱਚ ਮੈਂ ਦੋ ਕਰੋੜ ਦੀ ਬੋਲੀ ਲਾਣਾ, ਮੈਨੂੰ ਸਰਪੰਚ ਬਣਾ ਦਿੱਤਾ ਜਾਵੇ, ਤੇ ਹੁਣ ਗੁਰਦਾਸਪੁਰ ਦੇ ਡੀਸੀ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਜਾਂਚ ਦੇ ਵੀ ਕੀ ਮਾਮਲਾ ਹੈ ਤੇ ਸਾਰੀ ਦੇਖਿਆ ਜਾਵੇ ਵੀ ਦਿੱਤੇ ਨੇ ਪੈਸੇ, ਕੀ ਚੱਕਰ ਹੈ ਜੀ ਇਹ?
ਕੁਛ ਨਹੀਂ ਕੀਤਾ ਹੈਗਾ, ਅਨਾਉਂਸਮੈਂਟ ਹੈ। ਕੱਲਾ ਇਹ ਪਿੰਡ ਨਹੀਂ ਜਿਹਦੀ ਗੱਲ ਤੁਸੀਂ ਕਰਦੇ ਹੋ, ਇਹਦੇ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡ ਹੈ। ਗਿੱਦੜਬਾਹੇ ਦੇ ਕੋਲ ਇੱਕ ਪਿੰਡ ਹੈ ਜਿਹੜਾ ਹੈਗਾ ਕੋਠੇ ਚੀਤਿਆਂ ਵਾਲੀ, ਉੱਥੇ ਪੈਂਤੀ ਲੱਖ ਦੀ ਗੱਲ ਆਈ ਸੀ। ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੀ ਬੋਲੀਆਂ ਦੀ ਗੱਲ ਆਈ ਹੈ, ਉੱਥੋਂ ਦਾ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਹੈ, ਉਹਨਾਂ ਨੇ, ਇਹ ਪਿੰਡ ਦਾ ਨਾਮ ਹੈ ਗੁਰਦਾਸਪੁਰ ਦੇ ਵਿੱਚ ਹਰਦੂਵਾਲ, ਹਰਦੁਰਵਾਲ ਇਹ ਪਿੰਡ ਹੈ ਜਿੱਥੇ ਦੋ ਕਰੋੜ ਦੀ ਇੱਕ ਬੰਦੇ ਨੇ ਬੋਲੀ ਲਾਤੀ ਹੈ, ਨਹੀਂ ਹੈ, ਪਰ ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਪੜਤਾਲ ਕੀਤੀ ਜਾ ਰਹੀ ਹੈ ਕਿ ਜਿਹੜੇ ਇਹਨਾਂ ਦੇ ਇਹ ਇਸ ਤਰ੍ਹਾਂ ਦਾ ਕੰਮ ਕੀਤਾ। ਮੇਰਾ ਖਿਆਲ ਜਿਹੜਾ ਪੰਚਾਇਤੀ ਚੋਣ ਐਕਟ ਹੈ ਜਾਂ ਵੈਸੇ ਵੀ ਇਸ ਤਰ੍ਹਾਂ ਦੀ ਬੋਲੀ ਲਾਉਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ। ਇਹ ਲੋਕਤੰਤਰ, ਲੋਕ ਰਾਜ ਦੇ ਵਿੱਚ ਲੋਕਤੰਤਰ ਦੇ ਉਲਟ ਹੈ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਕਿਉਂ ਹੋ ਰਿਹਾ ਹੈ? ਹੁਣ ਪੜਤਾਲ ਤੋਂ ਬਾਅਦ ਜਾਂ ਤਾਂ ਡੀਸੀ ਹੁਕਮ ਕਰਨ ਕਿ ਬੰਦੇ ਨੇ ਗਲਤ ਕੀਤਾ, ਗਲਤ ਕੀਤਾ ਸਜ਼ਾ ਹੋਵੇ, ਅੱਗੇ ਨੂੰ ਕੋਈ ਹੋਰ ਨਾ ਕਰੇ।
ਜੀ। ਸੋ ਦੂਜੇ ਪਾਸੇ ਸਰਵਨ ਸਿੰਘ ਪੰਧੇਰ ਵੱਲੋਂ ਜਿੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉੱਥੇ ਉਹਨਾਂ ਵੱਲੋਂ ਹੁਣ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ, ਨਹੀਂ ਤਾਂ ਅਸੀਂ ਆਪਣਾ ਜਿਹੜਾ ਸੰਘਰਸ਼ ਹੈ ਹੋਰ ਤੇਜ਼ ਕਰਾਂਗੇ ਤੇ ਤਿੰਨ ਅਕਤੂਬਰ ਨੂੰ ਅਸੀਂ ਦੋ ਘੰਟੇ ਵਾਸਤੇ ਰੇਲਾਂ ਰੋਕਾਂਗੇ ਜੀ।
ਆਹ ਸਾਢੇ ਗਿਆਰਾਂ ਤੋਂ ਢਾਈ ਵਜੇ ਤੱਕ ਉਹਨਾਂ ਨੇ ਰੇਲਾਂ ਰੋਕਣੀਆਂ ਨੇ। ਇੱਕ ਤਾਂ ਇਹ ਗੱਲ ਕਹਿ ਦਿੱਤੀ ਹੈਗੀ, ਦੂਜੀ ਉਹਨਾਂ ਨੇ ਜਿਹੜੀਆਂ ਮੰਗਾਂ ਬਾਰੇ ਕਿਹਾ, ਇੱਕ ਤਾਂ ਕੋਈ ਮਿੱਲਾਂ ਦਾ ਬਕਾਇਆ ਅਠਾਈ ਕਰੋੜ ਦਾ, ਉਹ ਕਹਿੰਦੇ ਦਿੱਤਾ ਨਹੀਂ ਜਾ ਰਿਹਾ। ਕਹਿੰਦੇ ਬਾਰਾਂ ਮੰਗਾਂ ਨੇ ਸਾਡੀਆਂ, ਪਰਾਲੀ ਤੇ ਪੰਧੇਰ ਸਾਹਿਬ ਕਹਿੰਦੇ ਅਸੀਂ ਬਿਲਕੁਲ ਨਹੀਂ ਚਾਹੁੰਦੇ ਕਿ ਪਰਾਲੀ ਸਾੜੀ ਜਾਵੇ, ਪਰ ਅਠਾਨਵੇਂ ਪਰਸੈਂਟ ਜਿਹੜਾ ਦੂਜਾ ਪ੍ਰਦੂਸ਼ਣ ਹੈ ਉਹਦੇ ਗੱਲ ਕੋਈ ਨਹੀਂ ਪੈਂਦਾ। ਕਿਸਾਨਾਂ ਦਾ ਪ੍ਰਦੂਸ਼ਣ ਇਹ ਦੋ ਪਰਸੈਂਟ ਹੈ। ਪੰਧੇਰ ਸਾਹਿਬ, ਪ੍ਰਦੂਸ਼ਣ ਹੋਣਾ ਨਹੀਂ ਚਾਹੀਦਾ। ਉਹ ਲੋਕ ਜਿਹੜੇ ਪਿੰਡਾਂ 'ਚ ਰਹਿੰਦੇ ਆ ਉਹਨਾਂ ਕੋਲ ਤਾਂ ਜ਼ਮੀਨਾਂ ਹੈ ਵੀ ਨਹੀਂ, ਉਹ ਵੱਡੀ ਗੱਲ ਹੈ। ਉਹ ਕਿਉਂ ਉਹਨਾਂ ਦੇ ਬੱਚੇ ਇਸ ਪਾਸੇ ਵੱਲ ਜਾਣ? ਤੁਸੀਂ ਇਸ ਗੱਲ ਦਾ ਗੱਲ ਕਰੋ ਕਿ ਕੇਂਦਰ ਤੇ ਪੰਜਾਬ ਦੀ ਸਰਕਾਰ ਲਾ ਕੇ ਜਿੰਨਾ ਕੁ ਪ੍ਰਬੰਧਨ ਹੈ ਉਹਦੇ ਤੇ ਤੁਹਾਨੂੰ ਬੋਨਸ ਦੇ ਦੇਵੇ। ਸੌ ਕੁ ਰੁਪਇਆ S M S straw management system, ਉਹ ਥੱਲੇ ਜਿਹੜਾ ਪੱਖਾ ਜਿਹਾ ਲੱਗਦਾ ਹੈ ਕੰਬਾਈਨ ਵਾਲਾ ਵੱਧ ਲੈਂਦਾ ਤੇ ਤੁਸੀਂ ਉਹ ਵੀ ਦੇਣ ਨੂੰ ਤਿਆਰ ਨਹੀਂ, ਕਿਉਂਕਿ ਪੰਜ ਪੈਸੇ ਦੀ ਤੀਲੀ ਨਾਲ ਸਾਰਾ ਕੰਮ ਚੱਲ ਸਕਦਾ। ਤੇ ਜਿਹੜਾ ਤੁਸੀਂ ਉਪਜਾਊ ਸ਼ਕਤੀ ਖਰਾਬ ਕਰਦੇ ਹੋ ਉਹਦੇ ਵਿੱਚ ਬਹਿ ਜਾਵੇ ਤਾਂ ਕਾਫੀ ਕੁਛ ਹੈ। ਇਹ ਗੱਲ ਨਾਲ ਬਿਲਕੁਲ ਤੁਹਾਡੀ ਨਾਲ ਮੈਂ ਸਹਿਮਤ ਹਾਂ ਕਿ ਅਠਾਨਵੇਂ ਪਰਸੈਂਟ ਆ ਜਿੰਨੇ ਜਗਾੜੂ ਰੇਹੜੀਆਂ ਨੇ, ਮੋਟਰਸਾਈਕਲ ਨੇ, ਦੂਜੇ ਨੇ, ਤੀਜੇ ਨੇ, ਇਹ ਤਾਂ ਤਿੰਨ ਸੌ ਪੈਂਹਠ ਦਿਨੀ ਪ੍ਰਦੂਸ਼ਣ ਫੈਲਾਈ ਜਾਂਦੇ ਆ। ਇੱਥੇ ਪ੍ਰਦੂਸ਼ਣ ਰੋਕਥਾਮ ਦਾ ਮਹਿਕਮਾ ਜਿਹੜਾ ਉਹ ਚੁੱਪ ਕਿਉਂ ਬੈਠਾ? ਆ ਮੋਟਰਸਾਈਕਲਾਂ ਦੀਆਂ ਬੰਸਰੀਆਂ ਕੱਢੀਆਂ ਨੇ, ਪਟਾਕੇ ਪਾਉਂਦੇ ਤੁਰੇ ਫਿਰਦੇ ਆ, ਕੰਨਾਂ ਦੇ ਨੇੜੇ ਪ੍ਰੈਸ਼ਰ ਹਾਰਨ, ਚੌਵੀ ਘੰਟੇ ਪ੍ਰਦੂਸ਼ਣ ਫੈਲਾ ਰਿਹਾ ਹੈ, ਇਹਨੂੰ ਕੋਈ ਨਹੀਂ ਰੋਕਦਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸਾਨ ਗਲਤ ਕੰਮ ਕਰਦੇ ਨਹੀਂ, ਉਹਨਾਂ ਦਾ ਵੀ ਹੈ। ਮਿਲ ਬੈਠ ਕੇ ਹੱਲ ਕੱਢੋ। ਸਰਕਾਰ ਕਹਿੰਦੀ ਆ ਮਸ਼ੀਨਾਂ ਦੇਣੀਆਂ ਨੇ, ਜਿਹੜੀਆਂ ਸਬਸਿਡੀ ਵਾਲੀਆਂ ਪਿਛਲੀਆਂ ਮਸ਼ੀਨਾਂ ਨੇ, ਬਾਕੀ ਤਾਂ ਛੱਡੋ ਪਿਛਲੇ ਵਾਲਿਆਂ ਨੂੰ ਤਾਂ ਆ ਮੌਜੂਦਾ ਸਰਕਾਰ ਦੇ ਵੇਲੇ ਜਿੰਨੀਆਂ ਆਈਆਂ, ਜਿਹੜੀਆਂ ਗਾਇਬ ਹੋਈਆਂ ਨੇ, ਉਹਦੀ ਕਦੇ ਪੜਤਾਲ ਕਰਕੇ ਦੱਸਤਾ ਕਿ ਕਿੰਨੇ ਕੁ ਬੰਦੇ ਜ਼ਿੰਮੇਵਾਰ ਨੇ? ਮਸ਼ੀਨਾਂ ਲੱਭਦੀਆਂ ਹੀ ਨਹੀਂ ਕਿਤੇ, ਤਿੰਨ ਤਿੰਨ ਥਾਂ ਤੇ ਸਬਸਿਡੀਆਂ ਲੈ ਗਏ। ਸੋ ਇਸ ਦੇ ਲਈ ਚੁਗਰਦੇ ਲਈ ਸੁਚੇਤ ਹੋਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਨਹੀਂ ਤਾਂ ਰਿਪੋਰਟਾਂ ਆਉਂਦੀਆਂ ਪਈਆਂ ਨੇ ਕਿ ਅਗਲੇ ਸਾਲ ਦੇ ਅਖੀਰ ਤੱਕ ਭਾਰਤ ਦੀ ਬਹੁ ਗਿਣਤੀ ਜਿਹੜੇ ਲੋਕ ਨੇ ਉਹ ਕੈਂਸਰ ਦਾ ਸ਼ਿਕਾਰ ਹੋ ਜਾਣਗੇ। ਨਾ ਅਸੀਂ ਪਾਣੀ ਸਾਂਭਦੇ ਹਾਂ, ਨਾ ਅਸੀਂ ਧਰਤੀ ਸਾਂਭਦੇ ਹਾਂ, ਨਾ ਅਸੀਂ ਹਵਾ ਸਾਂਭਦੇ ਹਾਂ, ਨਾ ਚੁਗਿਰਦਾ ਸਾਂਭਦੇ ਹਾਂ। ਥਾਂ ਥਾਂ ਤੇ ਜਾਂਦੇ ਆ, ਕਿਸੇ ਪਾਰਕ 'ਚ ਵਗ ਜਾਓ, ਡਸਟਬਿਨ ਨਾਲ ਲੱਗਿਆ, ਚੱਕ ਕੇ ਲਿਫਾਫਾ ਖੰਡਾ ਕੇ ਸੱਟੇ ਆਉਣਗੇ। ਇਹ ਕਿਹਦੇ ਫਰਜ਼ ਨੇ? ਸਾਡੇ ਨੇ। ਸੋ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਇੱਕ ਗੱਲ ਇਹਨਾਂ ਨੇ ਟੈਗ ਦਿੱਤਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਨਾਲੋਂ ਤਾਂ ਕੈਪਟਨ ਅਮਰਿੰਦਰ ਸਿੰਘ ਚੰਗਾ ਸੀ, ਉਹ ਘੱਟੋ ਘੱਟ ਕਿਸਾਨਾਂ ਦੀ ਗੱਲ ਤਾਂ ਸੁਣ ਲੈਂਦਾ ਸੀ, ਉਹਦੇ ਵੇਲੇ ਫਸਲਾਂ ਚੱਕੀਆਂ ਗਈਆਂ, ਕੋਈ ਗੱਲ ਨਾ ਰਹੀ।
ਸੋ ਉਹਨਾਂ ਨੇ ਕਿਹਾ ਕਿ ਤਿੰਨ ਤਰੀਕ ਨੂੰ ਅਸੀਂ ਦੋ ਘੰਟੇ ਵਾਸਤੇ ਰੇਲਾਂ ਰੋਕਾਂਗੇ, ਇਸ ਤਰ੍ਹਾਂ ਨਾ ਕਰਿਆ ਕਰੋ, ਲੋਕਾਂ ਨੂੰ ਬਹੁਤ ਤਕਲੀਫ ਹੁੰਦੀ ਹੈ। ਮੰਗਾਂ ਤੁਹਾਡੀਆਂ ਜਾਇਜ਼ ਨੇ, ਜਮਾ ਸੌ ਪਰਸੈਂਟ ਨਾਲ ਖੜਦੇ ਹਾਂ ਤੁਹਾਡੇ, ਪਰ ਜਿੱਥੇ ਸਮੱਸਿਆ ਆਉਂਦੀ ਹੈ ਆਮ ਲੋਕਾਂ ਦੇ ਵਿੱਚ, ਉੱਥੇ ਥੋੜ੍ਹਾ ਜਿਹਾ ਖਿਆਲ ਤੁਸੀਂ ਵੀ ਕਰ ਲਿਆ ਕਰੋ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਘੁੰਗਰਾਲੀ ਬਾਇਓਗੈਸ ਪਲਾਂਟ ਨੂੰ ਲੈ ਕੇ ਹਰੀ ਝੰਡੀ ਦਿੱਤੀ ਗਈ ਹੈ, ਉਹਦਾ ਮਸਲਾ ਹੱਲ ਕਰ ਦਿੱਤਾ ਜੀ ਮਾਨ ਸਾਹਿਬ ਵੱਲੋਂ ਜੀ।
ਦੇਖੋ, ਮੁੱਖ ਮੰਤਰੀ ਦਾ ਕੰਮ ਹੀ ਇਹ ਹੁੰਦਾ ਕਿ ਜੇ ਕੋਈ ਸਮੱਸਿਆ, ਉਸ ਸਮੱਸਿਆ ਨੂੰ ਹੱਲ ਕੀਤਾ ਜਾਵੇ। ਇਹ ਜਿਹੜਾ ਘੁੰਗਰਾਲੀ ਬਾਇਓਗੈਸ ਪਲਾਂਟ ਸੀ, ਮੁੱਖ ਮੰਤਰੀ ਨੇ ਪਿੰਡ ਵਾਸੀਆਂ, ਫੈਕਟਰੀ ਵਾਲੇ, ਪ੍ਰਦੂਸ਼ਣ ਰੋਕਥਾਮ ਬੋਰਡ, ਇਹ ਸਾਰਿਆਂ ਨੂੰ ਲਿਆਂਦਾ ਕਿ ਭਾਈ ਇੱਕ ਤਾਂ ਤੁਹਾਡਾ ਪ੍ਰਦੂਸ਼ਣ ਨਹੀਂ ਪੈਦਾ ਹੋਣ ਦੇਣਾ ਭੋਰਾ ਵੀ, ਤੇ ਸਨਅਤ ਸਾਨੂੰ ਲਾਉਣੀ ਪੈਣੀ ਆ, ਕੰਮ ਚੱਲਣਾ ਨਹੀਂ। ਉਹਨਾਂ ਨੇ ਸਾਰਿਆਂ ਦਾ, ਪਿੰਡ ਵਾਸੀਆਂ ਦੀ ਤਾਰੀਫ ਵੀ ਕੀਤੀ ਹੈ ਤੇ ਜਿਹੜਾ ਇਹ ਬਾਇਓਗੈਸ ਪਲਾਂਟ ਹੈ, ਜਿਹੜੀ ਨਾਰਾਜ਼ਗੀ ਸੀ ਔਰ ਉਹ ਪਲਾਂਟ ਵਾਲੇ ਜਿਹੜਾ ਬਦਬੂ ਵਾਲਾ ਪਾਣੀ ਦੂਜਾ ਤੀਜਾ ਜੋ ਵੀ ਆਉਣਾ ਸੀ, ਇਹਦਾ ਕਹਿੰਦੇ ਹਰ ਹਾਲਤ ਦੇ ਵਿੱਚ ਨਿਪਟਾਰਾ ਕੀਤਾ ਜਾਵੇਗਾ, ਬਿਲਕੁਲ ਪਾਣੀ ਸੋਧ ਕੇ ਹੀ ਪਾਸੇ ਆਸੇ ਸੁੱਟਿਆ ਜਾਵੇਗਾ। ਸਹਿਮਤੀ ਬਣ ਗਈ ਹੈ, ਚੰਗੀ ਗੱਲ ਹੈ।
ਜੀ। ਸੋ ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਤੋਂ ਸਿੱਖ ਜਥੇਬੰਦੀਆਂ ਗਵਰਨਰ ਹਾਊਸ ਵੱਲ ਪੈਦਲ ਚੱਲੀਆਂ ਨੇ ਜੀ।
ਉਹਨਾਂ ਨੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਕਿ ਜਿਹੜਾ ਇੱਕ ਮਾਰਚ ਫਤਿਹਗੜ੍ਹ ਸਾਹਿਬ ਤੋਂ ਕੱਢਿਆ ਜਾਵੇਗਾ, ਇਹ ਮਾਰਚ ਗਵਰਨਰ ਹਾਊਸ ਤੱਕ ਜਾਵੇਗਾ ਤੇ ਉੱਥੇ ਗਵਰਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਵੇਗਾ। ਉਸ ਮੰਗ ਪੱਤਰ ਦੇ ਵਿੱਚ ਸਾਰੀ ਗੱਲਬਾਤ ਲਿਖੀ ਹੋਵੇਗੀ। ਅੱਜ ਬੜੇ ਜਲਾਓ ਦੇ ਵਿੱਚ ਇਹ ਮਾਰਚ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਤੁਰਿਆ ਤੇ ਇਹਨਾਂ ਨੇ ਅਖੀਰ ਜਾ ਕੇ ਉੱਥੇ ਮੰਗ ਪੱਤਰ ਦੇਣਾ ਹੈ। ਹੈਰਾਨੀ ਤਾਂ ਬਹੁਤ ਹੁੰਦੀ ਹੈ, ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਗੱਲ ਕਰ ਰਹੇ ਨੇ ਤੇ ਇੱਥੇ ਇੱਕ ਸਰਸੇ ਵਾਲਾ ਬੈਠਾ ਹੈ, ਉਹਨੂੰ ਆ ਚੋਣਾਂ ਦੇ ਮੱਦੇ ਨਜ਼ਰ ਫੇਰ ਤੇਰਾਂ ਅਗਸਤ ਨੂੰ ਪਹਿਲਾਂ ਗਿਆ, ਆ ਜੇ ਹੁਣ ਵਾਪਸ ਪਰਤਿਆ ਸੀ, ਉਹਨੂੰ ਫੇਰ ਪੈਰੋਲ ਦੇਤੀ। ਕਹਿੰਦੇ ਜੀ ਉਹਦਾ ਤਾਂ ਚਾਲ ਚੱਲਣੀ ਬਹੁਤ ਕਮਾਲ ਦਾ। ਉਹ ਚਾਲ ਚੱਲਣ ਕਮਾਲ ਦਾ ਜਿਹਦੇ ਤੇ ਦੋਸ਼ ਸਾਬਤ ਹੋ ਗਏ ਕਿ ਇਹਨਾਂ ਨੇ ਆਪਣੀਆਂ ਸਾਧਵੀਆਂ ਨਾਲ ਜਬਰ ਜਨਾਹ ਕੀਤਾ, ਦੋ ਕਤਲ ਦੇ ਮਾਮਲੇ ਵੀ ਸਾਬਤ ਹੋਏ ਨੇ। ਉਹਦਾ ਚਾਲ ਚੱਲਣ ਤਾਂ ਬਹੁਤ ਵਧੀਆ ਹੈ। ਜਿਹੜੇ ਅਠਾਈ ਅਠਾਈ ਤੀਹ ਤੀਹ ਸਾਲ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦਾ ਨਹੀਂ ਅੱਜ ਤੱਕ ਕਦੇ ਉਹਨਾਂ ਦੀ ਵਿਚਾਰਿਆਂ ਦੀ ਕੋਈ ਗੱਲ ਵੀ ਨਹੀਂ ਆਈ, ਉਹ ਜੇਲ੍ਹਾਂ 'ਚ ਤੁਰੇ ਫਿਰਦੇ ਆ ਇੱਥੇ ਇਹ। ਪਰ ਇਹ ਸਮਝਦੇ ਆ ਕਿ ਪਤਾ ਨਹੀਂ ਲੱਗਦਾ, ਹੁਕਮਰਾਨੋ ਇਹ ਪਬਲਿਕ ਹੈ, ਸਭ ਜਾਣਤੀ ਹੈ।
ਜੀ। ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਜੋ ਉਥਲ ਪੁਥਲ ਚੱਲ ਰਿਹਾ, ਉਹਦੇ ਨਾਲ ਜੋ ਅਫਸਰਸ਼ਾਹੀ ਢਾਂਚਾ ਉਹ ਖੜੇਵਾਂ ਹੁੰਦਾ ਦਿਖਾਈ ਦੇ ਰਿਹਾ ਜੀ।
ਖੜੋਤ ਦੇ ਵਿੱਚ ਆਇਆ ਵਾ ਕਿਉਂਕਿ ਪਤਾ ਨਹੀਂ ਲੱਗਦਾ। ਅੱਜ ਇੱਕ ਤਾਜ਼ਾ ਖਬਰ ਚੱਲ ਰਹੀ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ ਬਹੁਤ ਸਾਰਾ ਫੇਰ ਬਦਲ ਕਰਤਾ। ਪਿਛਲੇ ਦਿਨਾਂ ਦੇ ਵਿੱਚ ਇਹ ਖਬਰਾਂ ਛਪੀਆਂ, ਵਿਰੋਧੀ ਧਿਰ ਵਾਲਿਆਂ ਨੇ ਸਵਾਲ ਚੱਕੇ। ਵਿਰੋਧੀ ਧਿਰ ਵਾਲੇ ਕਹਿੰਦੇ ਨੇ ਕਿ ਜਨਾਬ ਆ ਮੰਤਰੀਆਂ ਬਦਲਣ ਦੇ ਨਾਲ ਨਹੀਂ ਕੋਈ ਗੱਲ ਵਾਪਰਨੀ, ਜਦੋਂ ਤੁਸੀਂ ਇੰਜਨ ਬਦਲੋਗੇ ਨਾ ਤੇ ਉਦੋਂ ਬਾਅਦ ਗੱਲ ਠੀਕ ਹੋਣੀ ਹੈ, ਬਿਹਤਰ ਇਹ ਹੈ ਇੰਜਨ ਬਦਲੋ। ਸੋ ਜੇ ਇੰਜਨ ਬਦਲੇਗਾ, ਇਹ ਉਹਨਾਂ ਦਾ ਕਹਿਣਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਦਿੱਲੀ ਤੇ ਪੰਜਾਬ ਦਾ ਬਾਵਰੋਲਾ ਚੱਲ ਰਿਹਾ ਹੈ ਤੇ ਮੇਰਾ ਖਿਆਲ ਉਹਨੂੰ ਮੁੱਖ ਮੰਤਰੀ ਸਾਹਿਬ ਨੇ ਬਾਗਡੋਰ ਖੁਦ ਸੰਭਾਲ ਕੇ ਕੁਝ ਤਬਦੀਲੀ ਦਾ ਯਤਨ ਕੀਤਾ ਜਾ ਰਿਹਾ ਹੈ। ਜੇ ਲਾਲ ਫੀਤਾਸ਼ਾਹੀ ਤੇ ਸਰਕਾਰ ਇਹਨਾਂ ਦੇ ਵਿੱਚ ਤਣਾਅ ਚੱਲਦਾ ਰਹੇਗਾ ਤਾਂ ਉਹ ਤਣਾਅ ਦੇ ਵਿੱਚ ਕੋਈ ਗੱਲ ਫਾਇਦੇਮੰਦ ਨਹੀਂ ਹੋਵੇਗੀ, ਚੱਜ ਦੀ ਨਹੀਂ ਹੋਵੇਗੀ। ਸੋ ਦੇਖਣਾ ਚਾਹੀਦਾ ਇਹ ਸਾਰਾ ਮਾਮਲਾ ਕਿਹੜੇ ਪਾਸੇ ਨੂੰ ਜਾਂਦਾ, ਕੀ ਵਾਪਰਦਾ ਹੈ। ਪਰ ਜਿੰਨਾ ਜਦੋਂ ਤੱਕ ਇਹ ਕਸ਼ਮਕਸ਼ ਚੱਲਦੀ ਰਹੀ, ਉਹ ਪੰਜਾਬ ਦੇ ਹਿੱਤ ਵਿੱਚ ਨਹੀਂ ਰਹਿਣੀ। ਪਹਿਲਾਂ ਹੀ ਲਾਲ ਫੀਤਾਸ਼ਾਹੀ ਦੀਆਂ ਕਈ ਦਿਸ਼ਾਵਾਂ ਹੋ ਚੁੱਕੀਆਂ ਨੇ ਜਿਹੜੀਆਂ ਕਿ ਨੁਕਸਾਨ ਦੇ ਸਾਬਤ ਹੋਣਗੀਆਂ।
ਜੀ। ਸੋ ਨਵੇਂ ਬਿਆਸ ਦੇ ਮੁਖੀ ਨੇ ਜੀ ਡੇਰਾ ਦੇ, ਉਹਨਾਂ ਨੂੰ ਵਾਈਸ ਸਿਕਿਉਰਿਟੀ ਦਿੱਤੀ ਗਈ ਹੈ ਜੀ।
ਇਹਨਾਂ ਨੂੰ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਨੇ ਜਸਦੀਪ ਸਿੰਘ ਢਿੱਲੋਂ, ਇਹਨਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਜ਼ੈਡ ਪਲੱਸ ਨਾ ਜ਼ੈਡ ਜ਼ੈਡ ਸੁਰੱਖਿਆ ਇਹਨਾਂ ਨੂੰ ਮੁਹੱਈਆ ਕਰਾਈ ਗਈ ਹੈ। ਗ੍ਰਹਿ ਵਿਭਾਗ ਵੱਲੋਂ ਇਹ ਜਿਹੜੇ ਜਸਦੀਪ ਸਿੰਘ ਨੇ, ਇਹਨਾਂ ਦਾ ਉਹਨਾਂ ਨੇ ਲੇਖਾ ਜੋਖਾ ਕੀਤਾ। ਲੇਖਾ ਜੋਖਾ ਕਰਨ ਤੋਂ ਬਾਅਦ ਇਹਨਾਂ ਨੂੰ ਜ਼ੈਡ ਪੱਧਰ ਦੀ ਸੁਰੱਖਿਆ, ਇਹ ਬਾਈ ਤੋਂ ਥੋੜ੍ਹੀ ਜਿਹੀ ਉੱਚੀ ਹੁੰਦੀ ਹੈ, ਉਹ ਸੁਰੱਖਿਆ ਇਹਨਾਂ ਨੂੰ ਮੁਹੱਈਆ ਕਰਵਾਈ ਗਈ ਹੈ।
ਜੀ। ਸੋ ਦੂਜੇ ਪਾਸੇ ਜਿਹੜਾ ਚੰਡੀਗੜ੍ਹ ਤੋਂ ਦਿੱਲੀ ਨੂੰ ਇੱਕ ਰੋਡ ਜਾਂਦਾ, ਉਹਦੇ ਉੱਪਰ ਡੱਪਰ ਟੋਲ ਪਲਾਜ਼ਾ ਲੱਗਿਆ ਹੈ, ਉਹ ਕਿਸਾਨਾਂ ਵੱਲੋਂ ਫ੍ਰੀ ਕਰ ਦਿੱਤਾ ਗਿਆ ਜੀ। ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਕਿ ਜਿਹੜੇ ਟੋਲ ਪਲਾਜ਼ਾ ਵਾਲੇ ਨੇ ਉਹ ਪੁਰਾਣੇ ਮੁਲਾਜ਼ਮਾਂ ਨੂੰ ਕੱਢ ਕੇ ਨਵੇਂ ਜਿਹੜੇ ਬਾਹਰੋਂ ਭਰਤੀ ਕਰ ਲੈਂਦੇ ਨੇ ਜੀ।
ਹਾਂ, ਉੱਥੇ ਰੌਲਾ ਆਪਸ ਵਿੱਚ ਹੀ ਚੱਲਦਾ। ਕਿਸਾਨਾਂ ਨੇ ਅੱਜ ਉਹ ਸਵੇਰ ਤੋਂ ਇਹਨੂੰ ਖਤਮ ਕਰਾਇਆ ਹੋਇਆ ਹੈਗਾ। ਕਰਮਚਾਰੀਆਂ ਵਿਚਾਲੇ ਬਹਿਸ ਹੋ ਗਈ ਸੀ ਪਿਛਲੇ ਦਿਨਾਂ 'ਚ, ਔਰ ਕਿਸਾਨਾਂ ਦਾ ਕਹਿਣਾ ਹੈ ਕੰਪਨੀ ਦਾ ਤਾਨਾਸ਼ਾਹੀ ਰਵੱਈਆ ਹੈ, ਇਹ ਪੁਰਾਣਿਆਂ ਨੂੰ ਕੱਢ ਦਿੰਦੇ ਆ ਤੇ ਬਾਹਰਲੇ ਪਾਸਿਓਂ ਨਵੇਂ ਫੜ ਲਿਆਉਂਦੇ ਆ।
ਜਿਹੜੇ ਸਥਾਨਕ ਲੋਕ ਆ ਉਹਨਾਂ ਦੇ ਮੁਲਾਜ਼ਮਾਂ ਦੇ ਢਿੱਡਾਂ ਤੇ ਲੱਤ ਮਾਰਦੇ ਆ ਤੇ ਮਨਮਾਨੀ ਕਰਦੇ ਆ, ਆਪੋ ਧੱਪੀ ਚੱਲਦੀ ਹੈ। ਉਹਨਾਂ ਨੇ ਫਿਰ ਅੱਜ ਉੱਥੇ ਧਰਨਾ ਦੇਤਾ ਤੇ ਟੋਲ ਕਰਤਾ ਮੁਫਤ। ਜਥੇਬੰਦੀਆਂ ਦਾ ਕਹਿਣਾ ਕਿ ਬਰਖਾਸਤ ਮੁਲਾਜ਼ਮਾਂ ਨੇ ਉਹਨਾਂ ਕੋਲੇ ਗੱਲ ਕੀਤੀ, ਇਹਨਾਂ ਦੇ ਕੰਪਨੀਆਂ ਨਾਲ ਮੀਟਿੰਗਾਂ ਕੀਤੀਆਂ, ਹਟਾਉਣ ਦੀ ਬਜਾਏ ਕਿਤੇ ਜਗ੍ਹਾ ਦਿੱਤੀ ਜਾਵੇ। ਜਦੋਂ ਗੱਲਬਾਤ ਰਾਹੀਂ ਮਸਲਾ ਹੱਲ ਨਾ ਹੋਇਆ ਤੇ ਫਿਰ ਕਿਸਾਨਾਂ ਨੇ ਉੱਥੇ ਇਹਨੂੰ ਮੁਕਤ ਕਰਵਾ ਦਿੱਤਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਅਸੀਂ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।